ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ETT ਅਧਿਆਪਕ ਸਾਥੀਓ, ਜਿਵੇਂ ਸਾਰਿਆਂ ਨੂੰ ਪਤਾ ਹੈ ਕਿ 2364 ਜਿਹੜੀ ਭਰਤੀ ਆ ਉਹ ਕੋਰਟ ਵੱਲੋਂ ਬਹਾਲ ਹੋ ਚੁੱਕੀ ਆ, ਤੇ ਅੱਜ ਜਿਹੜਾ ਸੱਚ ਆ ਉਹ ਵੀ ਸਾਰਿਆਂ ਦੇ ਸਾਹਮਣੇ ਆਇਆ ਕਿ ਜਿਹੜੀ 2364 ਭਰਤੀ ਆ ਉਹ ਕਿਹਦੇ ਕਰਕੇ ਰੁਕੀ ਹੋਈ ਸੀ, ਕਿਹੜਿਆਂ ਕੇਸਾਂ ਕਰਕੇ ਰੁਕੀ ਹੋਈ ਸੀ ਤੇ ਕਿਹੜਿਆਂ ਕੇਸਾਂ ਨੂੰ ਵਾਪਸ ਲੈਣ ਨਾਲੋਂ ਬਹਾਲ ਹੋਈ ਆ। ਜਿਹੜੇ ਬੰਦੇ ਕੁਝ ਸਾਥੀ ਵਾਰ-ਵਾਰ ਸ਼ਲਿੰਦਰ ਵੀਰ ਦੇ ਪਰਿਵਾਰ ਤੱਕ ਟਾਰਗੇਟ ਕਰਦੇ ਸੀ, ਉਹਨਾਂ ਨੂੰ ਵੀ ਅੱਜ ਇਸ ਚੀਜ਼ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ ਕਿ ਅਸੀਂ ਨਜਾਇਜ਼ ਹੀ ਸ਼ਲਿੰਦਰ ਵੀਰ ਨੂੰ ਬੋਲਦੇ ਰਹੇ ਕਿ ਜਿਹੜੀ ਭਰਤੀ ਆ ਉਹ B.Ed ਦੇ ਵੱਲੋਂ ਜਿਹੜਾ 5 ਨੰਬਰ ਤੇ ਕੇਸ ਲਗਾਇਆ ਗਿਆ ਸੀ ਉਹਦੇ ਕਰਕੇ ਸਟੱਕ ਡਾਊਨ ਹੋਈ ਸੀ। ਅੱਜ ਜਦੋਂ B.Ed ਦਾ ਉਹ ਸਾਰੇ ਪਟੀਸ਼ਨਰਾਂ ਵੱਲੋਂ ਕੇਸ ਵਾਪਸ ਲਿਆ ਗਿਆ ਤਾਂ ਜਿਹੜੀ ਉਹ ਭਰਤੀ ਉਹ ਬਹਾਲ ਹੋਈ ਆ। ਤਾਂ ਹੁਣ ਜਿਹੜੀ ਆਪਣੀ ਪਹਿਲੇ ਦਿਨ ਤੋਂ ਲੜਾਈ ਸੀ ਉਹ ਲੜਾਈ ਸੀ ਆਪਣੀ B.Ed ਨਾਲ। ETT ਦੀ ਪੋਸਟ ਆ, ETT ਨੂੰ ਮਿਲੇ। ਵਾਰ-ਵਾਰ ਬੜੀਆਂ ਆਡੀਓ ਵਾਇਰਲ ਕੀਤੀਆਂ ਜਾ ਰਹੀਆਂ ਕਿ ਅਸੀਂ ਇੱਦਾਂ ਕਰ ਦਿਆਂਗੇ, ਅਸੀਂ ਉੱਦਾਂ। ਓਏ ਸਾਡੀ ਲੜਾਈ ਕੋਈ ਕਿਸੇ ਨਾਲ ਨਿੱਜੀ ਲੜਾਈ ਨਹੀਂ ਗੀ, ਸਾਡੀ ਲੜਾਈ ETT ਤੇ B.Ed ਦੀ ਆ। ਜੇ ETT ਦੀ ਪੋਸਟ ਆ ETT ਨੂੰ, ਜੇ B.Ed ਦੀ ਪੋਸਟ ਆ B.Ed ਨੂੰ ਦਿੱਤੀ ਜਾਵੇ। ਤੇ ਸੁਪਰੀਮ ਕੋਰਟ ਵੱਲੋਂ ਜੇ ਤਾਂ ਇਹ ਭਰਤੀ ਦੇ ਵਿੱਚ B.Ed ਆਉਂਦੀ ਹੈ ਤਾਂ ਫਿਰ ਤਾਂ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾਊਗੀ ਨਾ, ਕਿਉਂਕਿ ਜਿਹੜੀ ਸੁਪਰੀਮ ਕੋਰਟ ਨੇ ਜਿਹੜੇ ਰੂਲਾਂ ਤੇ ਇਹ ਭਰਤੀ ਹੋਈ ਆ ਕਿ ਜਿਹੜੇ NCT ਦੀ ਗਾਈਡਲਾਈਨ ਆ, ਉਹ NCT ਦੀ ਗਾਈਡਲਾਈਨ ਹੀ ਗਲਤ ਸਾਬਤ ਹੋ ਗਈ, ਫਿਰ ਕਿਵੇਂ ਕਹਿ ਸਕਦੇ ਆ ਕਿ ਇਹ ਭਰਤੀ ਉਸ ਗਾਈਡਲਾਈਨ ਦੇ ਆਧਾਰ ਤੇ ਕੀਤੀ ਜਾਵੇ। ਅਸੀਂ ਨਾ ਕਿਸੇ ਦੇ ਨਿੱਜੀ ਖਿਲਾਫ ਆ, ਨਾ ਸਾਡੀ ਕਿਸੇ ਨਾਲ ਨਿੱਜੀ ਰੰਜਿਸ਼ ਆ। ਸਾਡੀ ਲੜਾਈ ਆਪਦੇ ਹੱਕਾਂ ਦੀ ਆ। ਉਹ ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਜਦੋਂ ਪਹਿਲੇ ਦਿਨ ਤੁਰੇ ਸੀ, ਸਾਡੀ ਉਦੋਂ ਵੀ ਲੜਾਈ ਇਹੀ ਸੀ ਕਿ B.Ed versus ETT, ਕਿ ਸਾਡੀ ਜੇ ਕੋਈ ਪੋਸਟਾਂ 41 61 35 82 23 92 ਜਿੰਨੀਆਂ ਪੋਸਟਾਂ ਆਈਆਂ, ਅਸੀਂ ਉਹਨਾਂ 'ਚ ਕਦੀ ਕਿਸੇ ETT ਵਾਲੇ ਨੇ ਕਿਹਾ ਕਿ ਸਾਨੂੰ ਉਹਦੇ ਵਿੱਚ ਮੌਕਾ ਦਿੱਤਾ ਜਾਵੇ? ਸਾਡੀ ਭਰਤੀ 2364, 5994, 6635, ਤਿੰਨ ਭਰਤੀਆਂ ਆਈਆਂ ਤੇ ਇਹ ਭਰਤੀਆਂ ETT ਦੀਆਂ ਤੇ ETT ਵਾਲੇ ਦਾ ਹੱਕ ਆ। ਤਾਂ ਸਾਥੀਓ, ਕਿਸੇ ਦੀਆਂ ਗੱਲਾਂ 'ਚ ਗੁੰਮਰਾਹ ਨਾ ਹੋਵੋ। ਭਰਤੀ ਜਿਹੜੇ ਕੇਸ ਕਰਕੇ ਵਿਦਡਰਾ ਹੋਈ ਸੀ, ਉਹ ਜਿਹੜੇ ਕੇਸ ਕਰਕੇ ਸਟੱਕ ਡਾਊਨ ਹੋਈ ਸੀ, ਉਹ ਕੇਸ ਵਾਪਸ ਲੈ ਕੇ ਭਰਤੀ ਬਹਾਲ ਆ। ਹੁਣ ਭਰਤੀ ਨੂੰ ਕੁਛ ਨਹੀਂ ਹੁੰਦਾ, ਆਪਣੀ ਲੜਾਈ ਆਪਣੇ ਹੱਕਾਂ ਦੀ ਆ। ਤਾਂ ਸਾਥੀਓ, ਤਗੜੇ ਹੋ, ਜਿਹੜੇ ਆਪਾਂ ਆਪਣੇ ਹੱਕ ਆ ਜਿਹੜੇ ਲੈ ਸਕੀਏ। ਜੇਕਰ ਅੱਜ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਇੱਦਾਂ ਕਰ ਲਿਆ, ਤਾਂ ਤੁਸੀਂ ਮੰਨ ਲਓ ਕਿ ਜੇ ਇਹ ਭਰਤੀ ਪੂਰੀ ਹੁੰਦੀ ਹੈ, ਇਹਦੇ 'ਚ ਵੱਡੀ ਗਿਣਤੀ ਉਹ B.Ed ਵਾਲੇ ਸਾਥੀਆਂ ਦੀ ਹੋਊਗੀ, ਬਹੁਤ ਘੱਟ ETT ਵਾਲੇ ਲੱਗਣਗੇ, ਕਿਉਂਕਿ ETT ਵਾਲੇ ਜਿਨ੍ਹਾਂ ਦੀ ਸਕਰੂਟਨੀ ਹੋਈ ਸੀ ਉਹਦੇ 'ਚੋਂ ਮੇਰੇ ਹਿਸਾਬ ਨਾਲ 70 ਤੋਂ 80% ਬੰਦੇ ਉਹ 6635 ਵਿੱਚ ਲੱਗ ਚੁੱਕੇ ਆ। ਤਾਂ ਜਿਹੜੀ ਨਵੀਂ ਸਕਰੂਟਨੀ ਹੋਊਗੀ ਉਹਦੇ 'ਚ ਵੀ B.Ed ਆਊਗੀ, ਜਿਹੜੇ ਪੁਰਾਣੇ ਲੱਗਣਗੇ ਉਹ ਵੀ B.Ed ਵਾਲੇ ਜ਼ਿਆਦਾ ਸਾਥੀ ਹੋਣਗੇ। ਤਾਂ ਸਾਥੀਓ, ਕਿਸੇ ਦੀਆਂ ਗੱਲਾਂ ਵਿੱਚ ਨਾ ਆਓ, ਯੂਨੀਅਨ ਦਾ ਸਾਥ ਦਿਓ। ਯੂਨੀਅਨ ਪਹਿਲਾਂ ਵੀ ਤੁਹਾਡੇ ਨਾਲ ਖੜ੍ਹੀ ਸੀ ਅਤੇ ਅੱਜ ਵੀ ਤੁਹਾਡੇ ਨਾਲ ਖੜ੍ਹੀ ਆ। ਠੀਕ ਆ, ਚੰਗਾ ਮਾੜਾ ਬੋਲਣਾ ਸਾਰਿਆਂ ਦੇ ਆਪਦੇ ਵਿਚਾਰਕ ਮਤਭੇਦ ਆ, ਸਾਡੇ 'ਚ ਵੀ ਬੜੀਆਂ ਗੱਲਾਂ ਹੋਈਆਂ, ਪਰ ਕੋਈ ਗੱਲ ਨਹੀਂ, ਅਸੀਂ ਅੱਜ ਵੀ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡੇ ਸਾਥ ਦੀ ਲੋੜ ਆ। ਹਾਂ, ਜੇ 2364 ਜਿਹੜੇ ਕੇਸਾਂ ਕਰਕੇ ਸਟੱਕ ਡਾਊਨ ਹੋਈ ਸੀ, ਅੱਜ ਕੇਸ ਵਾਪਸ ਲੈਣ ਨਾਲ ਬਹਾਲ ਹੋਈ ਆ। ਜੇ ਸ਼ਲਿੰਦਰ ਵੀਰ ਨੂੰ ਜਿਹਨੇ ਵੀ ਮਾੜਾ ਬੋਲਿਆ, ਉਹ ਇੱਕ ਵਾਰੀ ਆਪਦੀਆਂ ਅੱਖਾਂ ਬੰਦ ਕਰਕੇ ਸੋਚਿਆ ਜੇ ਜ਼ਰੂਰ ਕਿ ਅਸੀਂ ਉਸ ਬੰਦੇ ਨੂੰ ਇੱਦਾਂ ਮਾੜੀ, ਉਹ ਤਾਂ ਤੁਹਾਡੇ ਹੱਕਾਂ ਲਈ ਖੜ੍ਹਾ, ਉਹ ਅੱਜ ਵੀ ਖੜ੍ਹਾ। ਤਾਂ ਸਾਥੀਓ, ਸਾਥ ਦਿਓ, ਧੰਨਵਾਦ।